ਮੰਦਪਾਗੀ ਖਬਰ ਮੁਕੇਰੀਆਂ ਨਜ਼ਦੀਕੀ ਪਿੰਡ ਮਸ਼ਾਹਪੁਰ ਬਾਬੇ ਪੀਰ ਦੀ ਦਰਗਾਹ ਨਜ਼ਦੀਕ ਮੁੱਖ ਮਾਰਗ ਤੇ ਟਰੱਕ ਅਤੇ ਸਕੂਟੀ ਦਰਮਿਆਨ ਵਾਪਰੇ ਦਰਦਨਾਕ ਹਾਦਸੇ ਦੀ ਸਾਹਮਣੇ ਆਈ ਹੈ ਜਿਸ ਵਿੱਚ ਸਕੂਟੀ ਸਵਾਰ ਪਤੀ ਪਤਨੀ ਵਾਸੀ ਪਟਿਆਲਾ ਰਾਜਪੂਤਾਂ ਦੀ ਜਾਨ ਚਲੀ ਗਈ ਜਦਕਿ ਛੋਟਾ ਬੱਚਾ ਗੰਭੀਰ ਜ਼ਖਮੀ ਹੋ ਗਿਆ ਜਿਸ ਨੂੰ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ ਮੌਕੇ ਤੇ ਪੁਜੀ ਪੁਲਿਸ ਵੱਲੋਂ ਟਰੱਕ ਵਾਲੇ ਦੀ ਭਾਲ ਲਈ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਹਨ ਅਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਤੜਕਸਾਰ ਬਾਪਰੇ ਇਸ ਰੂਹ ਕੰਬਾਉ ਹਾਦਸੇ ਸੰਬੰਧੀ ਬਾਬੇ ਪੀਰ ਦੀ ਦਰਗਾਹ ਤੇ ਮੌਜੂਦ ਨੌਜਵਾਨ ਅਤੇ ਚੌਕੀ ਇੰਚਾਰਜ ਪੰਘਾਲਾ ਐਸਆਈ ਪ੍ਰਿੰਸਪਾਲ ਸਿੰਘ ਹੋਰਾਂ ਜੋ ਜਾਣਕਾਰੀ ਸਾਂਝੀ ਕੀਤੀ ਤੁਸੀਂ ਵੀ ਸੁਣੋ ਉਹਨਾਂ ਦੀ ਜ਼ੁਬਾਨੀ। ਮੇਰਾ ਨਾਮ ਰਾਣਾ ਜੀ ਇੱਦਾਂ ਮੈਂ ਜੀ ਇੱਥੇ ਬਾਬੇ ਦੇ ਸ਼ਹਿਰ ਕਰਦਾ ਪਿਆ ਸੀ ਜੀ। ਤਾ ਮੈਂ ਸੈਰ ਕਰਕੇ ਉੱਥੇ ਮੈਂ ਤਾਂ ਚਲੋ ਜਰਾ ਬਹਿ ਲੈਣੇ ਆ ਬੈਠਾ ਤਾਂ 19 ਦੇਰ ਨੂੰ ਹੀ ਹੋਇਆ ਖੜਖੜ ਦੀ ਆਵਾਜ਼ ਆਈ ਤਾਂ ਮੈਂ ਦੌੜ ਕੇ ਤਾਂ ਰੋਡ ਤੇ ਪਹੁੰਚਿਆ ਜੋ ਦੇਖਿਆ ਤਾਂ ਅੱਗੇ ਐਕਸੀਡੈਂਟ ਹੋਇਆ ਹੈਗਾ ਇੱਕ ਜਨਾਨੀ ਤੇ ਬੰਦਾ ਦੋਨਾਂ ਦੀ ਡੈਥ ਹੋ ਗਈ ਹੈ ਤਾਂ ਬੱਚੇ ਨੂੰ ਅਸੀਂ ਫਿਰ ਮੋਕੇ ਤੋਂ ਚੱਕ ਕੇ ਹਸਪਤਾਲ ਪਜਾ ਕੇ ਆਏ ਆ ਇਹ ਟਰੱਕ ਨਾ ਹੋਇਆ ਜੀ ਇਹ ਐਕਟਵਾ ਤੇ ਸੀਗੇ ਤੇ ਇਹ ਆ ਰਹੇ ਸੀ ਪਠਾਨਕੋਟ ਵੱਲੋਂ ਤੇ ਟਰੱਕੋ ਵੀ ਪਠਾਨਕੋਟ ਵੱਲੋਂ ਆ ਰਿਹਾ ਸੀ ਨਹੀਂ ਟਰੱਕ ਨਹੀਂ ਰੁਕਿਆ ਹਾਂ ਜੀ ਟਰੱਕ 도ੜ ਗਿਆ ਜੀ ਟਰੱਕ ਆਲਾ 도ੜ ਗਿਆ ਇਹ ਇਸ ਹਾਦਸੇ ਵਿੱਚ ਜੀ ਪਹਿਲਾਂ ਤਾਂ ਸਾਡੇ ਐਸ ਐਚਓ ਸਾਹਿਬ ਸਾਡੇ ਡੀ ਐਸ ਪੀ ਸਾਹਿਬ ਦੇ ਨਿਰਦੇਸ਼ ਅਨੁਸਾਰ ਅਸੀਂ ਇੱਥੇ ਆਏ ਹਾਂ ਫਿਰ ਇਹ ਤੁਹਾਨੂੰ ਪਤਾ ਲੱਗਾ ਸੀਗਾ ਫੋਨ ਆਇਆ ਸੀਗਾ ਜੀ ਤੇ ਅਸੀਂ ਮੌਕੇ ਤੇ ਆਏ ਹਾਂ ਮੌਕੇ ਤੇ ਸਾਨੂੰ 2 ਡੈਡ ਬੋਡੀਜ਼ ਜਿਹੜੀਆਂ ਆ ਉਹ ਮਿਲੀਆਂ ਆ ਇੱਕ ਸਕੂਟੀ ਤੇ ਸਵਾਰ ਸੀ ਇੱਕ ਬੱਚਾ ਸੀਗਾ 4 ਸਾਲ ਦਾ ਤੇ ਇੱਕ ਹਸਬੰਡ ਵਾਈਫ ਸੀਗੇ ਜਿਹਨਾਂ ਵਿੱਚ ਵਾਈਫ ਦਾ ਨਾਮ ਮੰਜੂ ਬਾਲਾ ਤੇ ਵਾਈਫ ਆਫ ਰਕੇਸ਼ ਕੁਮਾਰ ਏਜੀ ਪਟੀਆਂ ਦੇ ਰਹਿਣ ਵਾਲੇ ਹੈਗੇ ਆ ਤੇ ਇਹ ਆਪਣੇ ਸਹੁਰਿਆਂ ਦੇ ਗਏ ਹੋ ਸੀਗੇ ਪਠਾਨਕੋਟ ਤੇ ਉੱਥੋਂ ਆ ਰਹੇ ਸੀਗੇ ਸਵੇਰ ਵਾਪਸ ਤੇ ਰਸਤੇ ਵਿੱਚ ਮਸ਼ਾਹਬੁਰ ਮੋੜ ਦੇ ਨੇੜੇ ਹਾ사 ਵਾਪਰਿਆ ਜਿਹਦੇ ਵਿੱਚ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਤੋਂ ਇਹ ਜਿਹੜੇ ਸਾਡੇ ਸਕਿਡ ਮਾਰਕਸ ਵਗੈਰਾ ਹੈਗੇ ਤੋਂ ਇਹ ਪਤਾ ਲੱਗਦਾ ਹੈ ਕਿ ਇੱਕ ਟਿਪਰ ਸੀਗਾ ਜੀ ਜਿਹਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ ਤੇ ਜਿਹੜਾ ਕਿ ਮੌਕੇ ਤੇ ਹੀ ਆਇਡੈਂਟੀਫਾਈ ਕਰਨ ਵਾਸਤੇ ਸੀਸੀਟੀਵੀ ਫੁਟੇਜ ਫੋਲ ਰਹੇ ਆ ਤੇ ਛੇਤੀ ਹੀ ਜਿਹੜਾ ਹੈਗਾ ਸੀਸੀਟੀਵੀ ਫੁਟੇਜ ਤੋਂ ਆਇਡੈਂਟੀਫਾਈ ਕਰਕੇ ਟਰੱਕ ਨੂੰ ਰਾਉਂਡ ਅਪ ਕੀਤਾ ਜਾਊਗਾ ਜੀ ਦੇ ਪਰਿਵਾਰਕ ਮੈਂਬਰ ਜਿਹੜੇ ਸੀਗੇ ਉਹਨਾਂ ਦੇ ਬਿਆ